ਹਾਂਜੀ, ਮੈਂ ਗੱਲ ਕਰ ਰਿਹਾ ਸੀਗਾ ਕਿ ਉੱਨੀ ਸੌ ਚੁਹੱਤਰ ਦੇ ਵਿੱਚ ਪੰਜਾਬ ਸਟੂਡੈਂਟ ਯੂਨੀਅਨ ਦੇ ਵਿੱਚ ਸਪਲਿਟ ਪੈ ਗਈ। ਤੁਹਾਡੀਆਂ ਕੋਸ਼ਿਸ਼ਾਂ ਤੋਂ ਬਾਅਦ, ਜਾਣੀ ਦੂਜੀਆਂ ਧਿਰਾਂ ਵੀ ਉਹਦੇ 'ਚ ਸ਼ਾਮਲ ਹੋ ਗਈਆਂ ਸੀਗੀਆਂ। ਚੁਹੱਤਰ ਇਹ ਦਾ ਸਾਲ ਇੱਕ ਅਜਿਹਾ ਸੀ ਜਿਹਦੇ ਵਿੱਚ ਸਾਰੀਆਂ ਧਿਰਾਂ ਢੋਡੀ ਕੇ ਇਜਲਾਸ ਤੱਕ ਇਹਦੇ ਵਿੱਚ ਆ ਗਈਆਂ ਸੀਗੀਆਂ। ਕੋਈ ਉਹਨਾਂ ਨੇ ਆਪਣੀ ਸਵੈ ਪੜਚੋਲ ਕੀਤੀ ਹੋਵੇ ਜਾਂ ਉਹਨਾਂ ਨੂੰ ਲੱਗਿਆ ਹੋਵੇ ਵੀ ਉਹ ਪਹਿਲਾਂ ਵਾਲਾ ਜਿਹੜਾ ਵਿਚਾਰ ਗਲਤ ਸੀਗਾ, ਕਿਉਂ ਉਹਦੇ 'ਤੇ ਕੋਈ ਡਾਕੂਮੈਂਟਰੀ ਪ੍ਰੂਫ ਤਾਂ ਮਿਲਦਾ ਨਹੀਂ ਉਹਨਾਂ ਦੇ ਰਿਵਿਊ ਦਾ, ਪਰ ਪ੍ਰੈਕਟੀਕਲੀ ਇਹ ਤੱਥ ਹੈਗਾ ਕਿ ਚੁਹੱਤਰ ਦੀ ਸਪਲਿਟ ਦੱਸਦੀ ਹੈ ਕਿ ਉਦੋਂ ਪਹਿਲਾਂ ਉਹ ਸਾਰੇ ਵਿੱਚ ਸੀਗੇ।
ਨਹੀਂ, ਐਕਚੁਅਲੀ ਨਾ ਉਹ ਮੇਰੇ ਹਿਸਾਬ ਨਾਲ ਤਾਂ ਉਹ ਇਕਹੱਤਰ ਤੋਂ ਹੀ ਸੋਚਣ ਲੱਗ ਗਏ ਸੀਗੇ ਵੀ ਸਾਨੂੰ ਇਦਾਂ ਦੀ ਜਥੇਬੰਦੀ 'ਚ ਜਾਣਾ ਚਾਹੀਦਾ ਦੂਜੀਆਂ ਧਿਰਾਂ ਤੇ।
ਹੂੰ ਓਕੇ।
ਤੇ ਉਹਨਾਂ ਨੇ ਪਹਿਲਾਂ ਸਿੱਧੇ ਤੌਰ ਤੇ ਜਿਹੜਾ ਇਕਹੱਤਰ ਵਾਲਾ ਸੀ ਪ੍ਰੋਸੈਸ ਸਿੱਧੇ 'ਚ ਨਹੀਂ, ਪਰ ਬਹੱਤਰ ਤੋਂ ਘੋਲ ਵੇਲੇ ਵੀ ਉਹ ਧਿਰਾਂ ਇਹਦੇ ਵਿੱਚ ਸ਼ਾਮਲ ਸੀ।
ਹੂੰ ਮੋਗੇ ਵਾਲੇ
ਮੋਗੇ ਵਾਲੇ ਸਾਰੀਆਂ ਧਿਰਾਂ ਉਹ ਸ਼ਾਮਲ ਸੀ ਤੇ ਉਹ ਉਸ ਰਾਹ ਨੂੰ ਛੱਡ ਵੀ ਚੁੱਕੀਆਂ ਸੀ। ਜਿਹੜਾ ਗਰੀਲੇ ਵਾਲਾ ਰਾਹ ਸੀ ਨਾ, ਉਹਨੂੰ ਤਕਰੀਬਨ ਛੱਡ ਚੁੱਕੀਆਂ ਸੀ। ਉਸ ਤੋਂ ਬਾਅਦ ਐਕਸ਼ਨ ਨਹੀਂ ਹੋਏ ਉਹਨਾਂ ਦੇ।
ਹੂੰ
ਉਹਨਾਂ ਦੇ ਇਸ ਤਰ੍ਹਾਂ ਦਾ ਐਕਸ਼ਨ ਜੋ ਪਹਿਲਾਂ ਉਹਨਾਂ ਦਾ ਚੱਲਦਾ ਸੀ ਨਾ ਜਿਵੇਂ ਦੁਸ਼ਮਣ ਵਾਲਾ, ਉਹ ਨਹੀਂ ਹੋਇਆ।
ਹੂੰ
ਉਹ ਸੋਚ ਰਹੇ ਸੀਗੇ ਤੇ ਉਸ ਤੋਂ ਬਾਅਦ ਕਿਉਂਕਿ ਉਹ ਵੱਖਰੀ ਨਹੀਂ ਕਰ ਸਕਦੇ ਸੀ, ਉਹਨਾਂ ਨੇ ਉਸੇ ਪੀ ਐਸ ਯੂ ਚ ਸਵੀਕਾਰ ਕਰਨਾ ਸੀ।
ਹੂੰ
ਤੇ ਉਹ ਤੋਂ ਬਾਅਦ ਤਾਂ ਉਹ ਆਮ ਹੀ ਹੈ, ਜਿੱਥੇ ਵੀ ਹੈਗਾ, ਸਾਰੀਆਂ ਪਾਰਟੀਆਂ, ਸਾਰੇ ਜਥੇਬੰਦੀਆਂ 'ਚ ਇਹ ਹੁੰਦਾ ਵੀ ਜਿਹੜੇ ਨਵੇਂ ਸ਼ਾਮਲ ਹੁੰਦੇ ਆ ਜਾਂ ਪਹਿਲਾਂ ਹੋਰ ਵਿਚਾਰਧਾਰਾ ਨੂੰ ਹੁੰਦੇ ਆ, ਉਹਨਾਂ ਦਾ ਹੱਕ ਹੈ ਉਹ ਵੀ ਉਹਦੇ ਸ਼ਾਮਲ ਹੋ ਸਕਦੇ ਆ।
ਹੂੰ ਹੂੰ ਹੂੰ
ਫਿਰ ਫਿਰ ਉਹ ਪੁਰਾਣੇ ਨਵੇਂ ਵਾਲਾ ਆ ਜਾਂਦਾ ਵੀ ਉਹ ਉਹਨਾਂ ਨੂੰ ਫੁੱਟ ਪਾਊ, ਵੀ ਇਸ ਤਰ੍ਹਾਂ ਦੇ ਡਿਫਰੈਂਸ ਹੋ ਜਾਂਦੇ ਆ।
ਹੂੰ
ਉਹ ਥੋੜਾ ਜਿਹਾ ਉੱਥੇ ਮੈਂ ਉਸ ਗੱਲ ਨੂੰ ਜਿਵੇਂ ਮੈਂ ਪੜ੍ਹਿਆ ਨਾ ਆਪਣੀ ਪਾਂਧੇ ਦੀ ਕਿਤਾਬ ਚੋਂ, ਜਿਹੜਾ ਪ੍ਰੇਮ ਚੰਦੂ ਬਾਈ ਦੇ ਜਿਹੜਾ ਬਾਰੇ ਸਵਾਲ ਉੱਠਿਆ ਨਾ, ਵੀ ਉਹ ਅਸਲ 'ਚ ਜਿਹੜੇ ਬੱਗੂ ਹੋਰਾਂ ਦੀ ਇੱਕ ਐਫਰਟ ਮੈਨੂੰ ਲੱਗੀ ਵਧੀਆ ਨਹੀਂ ਸੀ।
ਹੂੰ
ਉਹਨਾਂ ਨੇ ਚੰਦੂ ਮਾਜਰੇ ਨੂੰ ਦੁਬਾਰਾ ਐਡਮਿਸ਼ਨ ਦਿਵਾ ਲਈ, ਉਸ ਨੂੰ ਪੀ ਐਸ ਯੂ ਦੇ ਉਸ 'ਚ ਲਿਜਾਣ ਦਾ ਤੇ ਜਾਂ ਉਹਦੀ ਸਾਈਡ ਲੈਣ ਦਾ ਉਹ ਬੜਾ ਹੈ ਨਹੀਂ ਸੀਗਾ, ਕਿਉਂਕਿ ਚੰਦੂ ਮਾਜਰਾ ਉਹਨਾਂ ਲਈ, ਸਾਡੇ ਲਈ ਪਹਿਲਾਂ ਉਹਨਾਂ ਲਈ ਇਸ ਤਰ੍ਹਾਂ ਦਾ ਕਮਿਟਡ ਬੰਦਾ ਉਸ ਵਿਚਾਰਧਾਰਾ ਦਾ ਹੈ ਨਹੀਂ ਸੀ।
ਹੂੰ ਹੂੰ
ਤੇ ਉਹ ਪਤਾ ਨਹੀਂ ਆਪਣਾ ਪੱਖ ਭਾਰੂ ਕਰਨ ਨੂੰ ਲਿਆ। ਬੱਗੂ ਸਾਰਾ ਕੁਝ ਜਾਣਦਾ ਸੀ।
ਹੂੰ
ਜਿਸ ਵੇਲੇ ਬੱਗੂ ਵੀ ਯੂਨੀਵਰਸਿਟੀ ਸੀ, ਚੰਦੂ ਮਾਜਰਾ ਵੀ ਯੂਨੀਵਰਸਿਟੀ ਸੀ, ਉਸ ਵੇਲੇ ਜੋ ਕੰਮ ਕੀਤਾ ਜਾਂਦਾ ਸੀ ਉਹ ਬੱਗੂ ਦੇ ਅਕੋਰਡਿੰਗ ਹੁੰਦਾ ਸੀਗਾ।
ਹੂੰ
ਚੰਦੂ ਮਾਜਰਾ ਸਿਰਫ ਪ੍ਰਧਾਨ ਸੀਗਾ, ਜੋ ਉਹਦਾ ਮੇਕਰ ਸੀਗਾ ਮਗਰ ਉਹ ਜਦ ਮੈਂ ਸਟੇਟ ਕਾਲਜ 'ਚ ਬੈਠਾ ਸੀ, ਪੁਰਾਣਾ ਕੁਝ ਜਾਣਦਾ ਸੀ, ਜਾਂ ਥੋੜੀ ਦੇਰ ਪਹਿਲਾਂ।
ਉਹ ਯੂਨੀਵਰਸਿਟੀ ਵਾਲੀ ਯੂਨੀਅਨ ਦਾ ਪ੍ਰਧਾਨ ਸੀ ਮਤਲਬ ਚੰਦੂ ਮਾਜਰਾ ਉਸ
ਚੰਦੂ ਮਾਜਰਾ ਯੂਨੀਵਰਸਿਟੀ ਵਾਲੀ ਪ੍ਰਧਾਨ ਦਾ ਸੀ।
ਹੂੰ
ਉਹ ਉੱਥੇ ਦਾ ਫਿੱਟ ਸੀਗਾ। ਉੱਥੇ ਪ੍ਰਧਾਨ ਜਿੱਤਣ ਲਈ ਉਹ ਜ਼ਰੂਰੀ ਸੀ, ਕਿਉਂਕਿ ਬੰਤ ਬਰਾੜ ਜਾਂ ਲਹਿਬਰ ਤੱਗੜ ਹੋਰੀ ਸੀ ਪੀ ਸੀ ਪੀ ਐਮ ਵਾਲਿਆਂ ਨੇ ਇੱਥੇ ਆ ਕੇ ਐਡਮਿਸ਼ਨਾਂ ਲੈ ਲਈਆਂ ਵੀ ਪੰਜਾਬੀ ਯੂਨੀਵਰਸਿਟੀ 'ਚ ਪਟਿਆਲੇ ਦੇ ਪਟਿਆਲੇ ਦੇ ਵਿੱਚ ਅਸੀਂ ਖਤਮ ਹੋ ਰਹੇ ਹਾਂ, ਤਾਂ ਵੀ ਇਹਨਾਂ ਨੂੰ ਕਾਊਂਟਰ ਕਰਨਾ ਪੀ ਐਸ ਯੂ ਵਾਲਿਆਂ ਨੂੰ।
ਹੂੰ ਹੂੰ ਹੂੰ
ਤਾਂ ਚੰਦੂ ਮਾਜਰਾ ਖੜਾਇਆ ਗਿਆ। ਭੁਪਿੰਦਰ ਗਿੱਲ ਵੀ ਇੱਥੇ ਪੜ੍ਹਦਾ ਸੀ ਐਕਚੁਅਲੀ।
ਹੂੰ।
ਉਸ ਵੇਲੇ ਕਰਤਾ ਧਰਤਾ ਸਾਰੀ ਪਲੈਨਿੰਗ ਸਾਰਾ ਕੁਛ ਸੀ, ਉਹ ਬਹੁਤਾ ਕਰਕੇ ਜੋ ਚਲਾ ਰਿਹਾ ਸੀ ਉਹ ਬੱਗੂ ਚਲਾ ਰਿਹਾ ਸੀਗਾ ਆਪਣਾ ਭੁਪਿੰਦਰ ਗਿੱਲ, ਤੇ ਇਸ ਲਈ ਉਹਨੂੰ ਸਾਰਾ ਕੁਝ ਪਤਾ ਸੀ ਵੀ ਇਹਨਾਂ ਦਾ ਕੀ ਰੋਲ ਹੈ, ਵੀ ਉੱਥੇ ਕਿਵੇਂ ਚੋਣ ਲੜੀ।
ਹੂੰ ਹੂੰ ਹੂੰ
ਉਹ ਅਸਲ 'ਚ ਆਪਣਾ ਗਰੁੱਪ ਧੜਾ ਜਾਂ ਉੱਥੇ ਫਿਰ ਜਿਹੜੀ ਬਾਤ ਹੋਈ ਹੈ ਕੰਮਿਆਂ ਨਾਲ ਉਹਨਾਂ ਨਾਲ ਫਰਕ ਪੈਂਦਾ, ਉਹ ਆਪਣੇ ਧੜੇ ਨੂੰ ਆਪਣੀ ਗੱਲ ਨੂੰ ਭਾਰੂ ਰੱਖਣ ਲਈ ਉਹਨਾਂ ਨੇ ਚੰਦੂ ਮਾਜਰੇ ਨੂੰ ਵਿੱਚ ਸ਼ਾਮਲ ਕੀਤਾ। ਅਸਲ 'ਚ
ਪਰ ਇੱਕ ਸੰਧੂ ਸਾਹਿਬ, ਇਹਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਚਲੋ ਕਿਸੇ ਗਰੁੱਪ ਦੇ ਪੱਖ ਤੋਂ ਆਪਾਂ ਲਈਏ ਵੀ ਫਲਾਣੇ ਦੀ ਆਹ ਗਲਤੀ ਹੈ, ਦੂਜੇ ਨੇ ਆਹ ਗਲਤ ਕੀਤੀ ਹੈ, ਪਰ ਜੇ ਆਪਾਂ ਟੋਟਲ ਸੌ ਸਾਲ ਦੀ ਪ੍ਰੈਕਟਿਸ ਵੀ ਦੇਖੀਏ ਕਮਿਊਨਿਸਟ ਮੂਵਮੈਂਟ ਦੀ, ਜਿਹਦੇ 'ਚ I think ਉੱਨੀ ਸੌ ਛੱਤੀ ਤੋਂ ਸਟੂਡੈਂਟ ਫਰੰਟ ਦੇ ਉੱਤੇ ਸੀ ਪੀ ਆਈ ਨੇ ਆਪਣੀ ਆਰਗੇਨਾਈਜੇਸ਼ਨ ਖੜ੍ਹੀ ਕੀਤੀ, ਉੱਨੀ ਸੌ ਸੱਤਰ ਦੇ ਵਿੱਚ ਆ ਕੇ ਸੀ ਪੀ ਐਮ ਨੇ ਐਸ ਐਫ ਆਈ ਖੜ੍ਹੀ ਕੀਤੀ ਅਤੇ ਉਸ ਤੋਂ ਬਾਅਦ ਐਮ ਐਲ ਧਿਰਾਂ ਦੀਆਂ ਜਿਹੜੀ ਹੈਗੀ ਆ ਇਹ ਤੋਂ ਪ੍ਰਭਾਵਿਤ ਹੋ ਕੇ ਯਾਨੀ ਬਾਗੀ ਹੋਰਾਂ ਦਾ ਆ ਜਾਂਦਾ ਚੈਨਲ। ਬਾਗੀ ਹੋਰਾਂ ਵੇਲੇ ਇਹ ਮਤਲਬ ਜਥੇਬੰਦੀ ਇਕੱਠੀ ਰਹੀ, ਪਰ ਅੱਗੇ 'ਚ ਫੁੱਟ ਪੈਣ ਦੀ ਬਜਾਏ ਮਤਲਬ ਇੱਕ ਵਾਰੀ ਤਾਂ ਖਤਮ ਹੀ ਹੋ ਗਈ, ਜਿਹਨੂੰ ਤੁਸੀਂ ਦੁਬਾਰਾ ਰੀਆਰਗੇਨਾਈਜ਼ ਕੀਤਾ। ਹੁਣ ਤੱਕ ਦੀ ਪ੍ਰੈਕਟਿਸ ਇਹ ਹੈ ਕਿ ਵੱਖ-ਵੱਖ ਵਿਚਾਰਾਂ ਵਾਲੀਆਂ ਲੈਫਟਿਸਟ ਧਿਰਾਂ ਇੱਕ ਪਲੇਟਫਾਰਮ ਦੇ ਉੱਤੇ ਇੱਕ ਸਟੂਡੈਂਟ ਫਰੰਟ ਨਹੀਂ ਰੱਖ ਸਕੀਆਂ, ਬਣਦੇ ਵੀ ਰਹੇ ਤਾਂ ਟੁੱਟ ਜਾਂਦੇ ਰਹੇ ਆ। ਤੁਹਾਡੇ ਖਿਆਲ ਮੁਤਾਬਕ ਕੀ ਹੈ, ਤੁਹਾਡਾ ਵਿਚਾਰ ਕੀ ਕਹਿੰਦਾ ਵੀ ਇਹ ਬਾਕੀ ਵੱਖਰੇ ਹੀ ਬਣਾਉਣੇ ਚਾਹੀਦੇ ਨੇ ਜਾਂ ਇੱਕ ਜਥੇਬੰਦੀ? ਦੇਖੋ, ਜੁਆਇੰਟ ਐਕਟੀਵਿਟੀ ਤਾਂ ਚੱਲਦੀ ਰਹਿੰਦੀ ਹੈ, ਸਾਂਝੀਆਂ ਜ ਸਰਗਰਮੀਆਂ ਹੋ ਸਕਦੀਆਂ ਨੇ, ਉਹ ਹੁੰਦੀਆਂ ਰਹਿੰਦੀਆਂ ਨੇ, ਹੁਣ ਵੀ ਹੋ ਰਹੀਆਂ ਨੇ, ਪਿਛਲੇ ਸਮੇਂ 'ਚ ਵੀ ਹੋਈਆਂ, ਸਾਡੇ ਸ ਦੌਰ ਦੇ ਵਿੱਚ ਵੀ ਮਤਲਬ ਬੱਸ ਕਿਰਾਇਆ ਘੋਲ ਸਾਂਝੀ ਐਕਸ਼ਨ ਕਮੇਟੀ ਬਣਾ ਕੇ ਲੜਿਆ ਗਿਆ। ਪਰ ਜਿੱਥੋਂ ਤੱਕ ਇੱਕ ਜਥੇਬੰਦੀ ਬਣਾਉਣ ਦਾ ਸਵਾਲ ਹੈ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਸਟੂਡੈਂਟਾਂ ਦੀ ਇੱਕ ਜਥੇਬੰਦੀ ਹੋਣੀ ਚਾਹੀਦੀ ਹੈ ਜਾਂ ਫਿਰ ਵੱਖ-ਵੱਖ ਬਣਾ ਲੈਣ ਅਤੇ ਮਿਨੀਮਮ ਪ੍ਰੋਗਰਾਮ ਦੇ ਆਧਾਰ 'ਤੇ ਸਾਂਝੇ ਐਕਸ਼ਨ ਹੋਣੇ ਚਾਹੀਦੇ? ਤੁਸੀਂ ਕੀ ਸਮਝਦੇ?
ਨਹੀਂ, ਫਿਲਹਾਲ ਤਾਂ ਜਿਹੋ ਜਿਹੀ ਪੋਜੀਸ਼ਨ ਹੈ ਤਾਂ ਉਹ ਮਿਨੀਮਮ ਪ੍ਰੋਗਰਾਮ ਵਾਲੀ ਹੋਈ ਚੱਲੂ।
ਹਾਂਜੀ। ਹੂੰ
ਜੇ ਇੱਕ ਬਣਾਉਣੀ ਹੈ ਉਹ ਇੱਦਾਂ ਰਲ ਕੇ ਨਹੀਂ ਬਣਾ ਸਕਦੇ, ਕਿਉਂਕਿ ਆਪੋ ਆਪਣੇ ਸਟੈਂਡ, ਆਪੋ ਆਪਣੀਆਂ ਮਾਨਤਾਵਾਂ ਬੰਦਿਆਂ ਦੀਆਂ ਖੜੀਆਂ।
ਹੂੰ ਹੂੰ
ਇੱਕ ਬਣਾਉਣ ਲਈ ਤਾਂ ਇਹ ਵੀ ਕੋਈ ਵੀ ਧਿਰ ਹੈ ਜਿਹੜੀ ਉਹ ਬਹੁਤ ਇਨਕਲਾਬੀ ਕੋਈ ਪਹਿਲ ਕਦਮੀ ਕਰਦੀ ਹੈ, ਕੋਈ ਬਹੁਤ ਤੇਜ਼ ਤਕੜਾ ਸੰਘਰਸ਼ ਲੈ ਕੇ ਆਉਂਦੀ ਹੈ, ਤਾਂ ਹੋ ਸਕਦਾ ਵੀ ਦੂਜੀਆਂ ਨੂੰ ਉਹਦੇ ਪਿੱਛੇ ਲੱਗਣਾ ਪਵੇ।
ਹੂੰ
ਉਹ ਲੱਗਣ ਦੇ ਵਿੱਚੋਂ ਜਿਵੇਂ ਪਹਿਲਾਂ ਵੀ ਇਹੀ ਹੁੰਦਾ ਨਾ, ਜਿਹੜਾ ਧੜਾ ਜਿਵੇਂ ਸਾਡੇ ਵੇਲੇ ਜਿਹੜੀ ਪੀ ਐਸ ਯੂ ਹੈ ਜਿਹੜੀ ਵੀ ਅਸੀਂ ਬਣਾਈ, ਉਹਨੇ ਜਦੋਂ ਐਕਟੀਵਿਟੀ ਕੀਤੀ ਮੋਗਾ ਐਜੀਟੇਸ਼ਨ ਦੇ ਵਿੱਚ ਇੱਕ ਲੀਡਿੰਗ ਰੋਲ ਕੀਤਾ, ਦੂਜੀਆਂ ਧਿਰਾਂ ਫੇਰ ਹੀ ਉਹਦੇ ਵੱਲ ਨੂੰ ਆਈਆਂ ਨਾ।
ਹੂੰ ਹੂੰ
ਇਸ ਤਰ੍ਹਾਂ ਲੀਡਿੰਗ ਰੋਲ ਕੋਈ ਕਰੂ, ਇੱਕ ਧਿਰ ਕੋਈ ਵੀ ਕਰੂਗੀ ਜਿਹੜੀ, ਤੇ ਦੂਸਰੀਆਂ ਧਿਰਾਂ ਉਹਦੇ 'ਚ ਮਰਜ ਹੋ ਸਕਦੀਆਂ, ਆ ਸਕਦੀਆਂ, ਫਿਰ ਉਹ ਪ੍ਰੋਗਰਾਮ ਵੀ ਲਿਖ ਸਕਦੀਆਂ ਸਾਂਝੇ ਵਾਲਾ।
ਹੂੰ
ਜੇ ਆਪਾਂ ਸਿੱਧੇ ਸਿੱਧੇ ਕਹੀਏ ਵੀ ਰਲ ਕੇ ਵਿਚਾਰਧਾਰਾ ਦੇ ਆਧਾਰ ਤੇ ਉਹ ਇਕੱਠੀ ਬਣਾ ਲੈਣਗੇ, ਇਸ ਤਰ੍ਹਾਂ ਦੀ ਮੈਨੂੰ ਗੱਲ ਨਹੀਂ ਲੱਗਦੀ। ਇਹੀ ਜਿਹੜੀ ਗੱਲ ਹੈ ਜਿੱਥੋਂ ਮੈਂ ਆ ਕੇ ਪੈਸਿਵ ਹੁੰਦਾ ਜਾਂ ਇੱਧਰ ਨੂੰ ਰੱਖਦਾ, ਜਦੋਂ ਮੈਨੂੰ ਲੱਗ ਗਿਆ ਨਾ ਕਿ ਵੱਖ-ਵੱਖ ਧਰਾਵਾਂ ਵਾਲੇ ਅਸਲ 'ਚ ਉਹਨਾਂ 'ਚ ਵਿਅਕਤੀਗਤ ਵੀ ਆ ਗਈਆਂ, ਅਹੁਦਿਆਂ ਵਾਲੀਆਂ ਗੱਲਾਂ ਵੀ ਆ ਗਈਆਂ।
ਹੂੰ
ਪਹਿਲਾਂ ਤਾਂ ਇੱਕ ਲੜਾਈ ਲਈ ਬਲੀ ਦਾ ਬੱਕਰਾ ਬਣਨ ਵਾਲੀ ਗੱਲ ਹੁੰਦੀ ਹੈ ਕਿ ਉਹਦੇ 'ਚ ਬੰਦੇ ਉਹੀ ਜਾਂਦੇ ਆ ਵੀ ਜਿਨ੍ਹਾਂ ਦੇ ਵਿੱਚ ਕੋਈ ਤੱਤ ਹੁੰਦਾ, ਕੁਰਬਾਨੀ ਹੁੰਦੀ ਹੈ।
ਹੂੰ ਹੂੰ
ਬਾਅਦ 'ਚ ਜਦੋਂ ਕੋਈ ਚੀਜ਼ ਬਣ ਜਾਂਦੀ ਹੈ, ਉਹ ਪਲੇਟਫਾਰਮਾਂ ਤੇ ਵੱਖਰ ਵੱਖਰਾ ਉਹਦੀ ਤਾਕਤ ਬਣ ਜਾਂਦੀ ਹੈ, ਉਹਨੂੰ ਇੰਜੋਏ ਕਰਨਾ ਚਾਹੁੰਦੇ ਆ ਜਾਂ ਆਪੋ ਆਪਣੀ ਇੱਕ ਉਹ ਰੱਖਣਾ ਚਾਹੁੰਦੇ ਆ ਵੀ ਮੈਂ ਮੇਰੀ ਹੋਂਦ ਹੋਵੇ।
ਹੂੰ ਹੂੰ
ਉਹ ਪਹਿਲਾਂ ਹੁਣ ਆਪਣੀ ਨਿੱਜੀ ਹੋਂਦ ਦਾ ਸਵਾਲ ਨਹੀਂ ਹੁੰਦਾ।
ਹੂੰ
ਜਦੋਂ ਨਿੱਜੀ ਹੋਂਦ ਦੇ ਸਵਾਲ ਬਣ ਜਾਂਦੇ ਆ ਫਿਰ ਹੀ
ਹਾਂ, ਨਹੀਂ, ਉਹ ਤਾਂ ਗੱਲ ਠੀਕ ਹੈ ਤੁਹਾਡੀ। ਜਿਵੇਂ ਮੋਗਾ ਘੋਲ ਦੀ ਸਥਿਤੀ ਸੀ ਨਾ, ਉਦੋਂ ਪਲੇਟਫਾਰਮ ਇੱਕੋ ਹੀ ਸੀ, ਦੂਜਿਆਂ ਨੇ ਆਪਦਾ ਕੋਈ ਵੱਖਰਾ ਪਲੇਟਫਾਰਮ ਹਜੇ ਉਹਨਾਂ ਦਾ ਪੈਰਲਲ ਹੈ ਨਹੀਂ ਸੀ। ਉਹ ਉਹਨਾਂ ਨੂੰ ਉਹਦੇ ਵਿੱਚ ਸ਼ਾਮਲ ਹੋਣ 'ਚ ਕੋਈ ਬਹੁਤੀ ਦਿੱਕਤ ਨਹੀਂ ਆਈ ਮੈਨੂੰ ਲੱਗਦੀ ਹੈ, ਮੈਂਬਰਸ਼ਿਪ ਉਹਨਾਂ ਨੇ ਕਟਾ ਲਈ ਪੀ ਐਸ ਯੂ ਦੀ।
ਠੀਕ ਹੈ।
ਪਰ ਜਿਵੇਂ ਅੱਜ ਦੇ ਪ੍ਰਸੰਗ 'ਚ ਤੁਸੀਂ ਦੇਖਦੇ ਹੋ, ਅੱਜ ਅ, ਪੰਜਾਬ ਸਟੂਡੈਂਟ ਯੂਨੀਅਨ ਦੇ ਨਾਂ 'ਤੇ ਹੀ ਅ, ਘੱਟੋ ਘੱਟ ਤਿੰਨ ਜਥੇਬੰਦੀਆਂ ਕੰਮ ਕਰ ਰਹੀਆਂ ਨੇ। ਇਸ ਤੋਂ ਇਲਾਵਾ ਦੋ ਵੱਖਰੇ ਨਾਵਾਂ ਤੇ ਵੀ ਹੈ, ਜਿਵੇਂ ਪੀ ਆਰ ਐਸ ਯੂ ਹੈ, ਡੀ ਐਸ ਓ ਹੈ, ਐਸ ਐਫ ਐਸ ਹੈ। ਤਾਂ ਇਹਨਾਂ ਦਾ ਇੱਕ ਜਥੇਬੰਦੀ ਬਣ, ਕਿਉਂਕਿ ਬਰਾਬਰ ਤੇ ਪੈਰਲਲ ਪਲੇਟਫਾਰਮ ਚੱਲ ਰਹੇ ਨੇ, ਕੀ ਇਹਨਾਂ 'ਚ ਲੱਗਦਾ ਤੁਹਾਨੂੰ ਕਿਸੇ ਫਾਰਮੂਲੇ ਤਹਿਤ ਕੋਈ ਇੱਕ ਜਥੇਬੰਦੀ ਬਣ ਸਕਦੀ ਹੈ ਜਾਂ ਸੰਭਵ ਨਹੀਂ ਹੈ?
ਮੇਰੇ ਹਿਸਾਬ ਨਾਲ ਇਹਦੇ 'ਚ ਇਹ ਲੱਗਦਾ ਮੈਨੂੰ ਕਿ ਜਿੰਨੀ ਪੁਰਾਣੀ ਲੀਡਰਸ਼ਿਪ ਹੈ, ਜਿੰਨੇ ਵੀ ਉਹਨਾਂ ਦੇ ਕਿਤੇ ਵੀ ਵਰਕਰ ਬੈਠੇ ਆ, ਉਹ ਐਫਰਟ ਕਰਨ, ਉਹ ਪਿਛਲਾ ਇਤਿਹਾਸ ਵੀ ਦੱਸਣ ਕਿ ਪਹਿਲਾਂ ਆਹ ਹੋਇਆ ਵੀ ਵੱਖ-ਵੱਖ ਚੱਲ ਕੇ ਬੜਾ ਕੁਛ ਅਸੀਂ ਪ੍ਰਾਪਤ ਨਹੀਂ ਕਰਦੇ।
ਹੂੰ ਹੂੰ
ਤੇ ਕੋਈ ਇੱਦਾਂ ਦੀ ਐਫਰਟ ਚੱਲੇ, ਕੋਈ ਮਿਨੀਮਮ ਪ੍ਰੋਗਰਾਮ ਰੱਖ ਕੇ ਫਿਰ ਉਹਨਾਂ ਨੂੰ ਸਾਰੇ ਧਿਰਾਂ ਨਾਲ ਨੂੰ ਬੁਲਾਇਆ ਜਾਵੇ, ਕੋਈ ਇੱਦਾਂ ਦਾ ਸਾਂਝਾ ਹਲਕਾ ਬਣ ਸਕਦਾ।
ਯਾਨੀ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜੇ ਕੋਸ਼ਿਸ਼ ਕੀਤੀ ਜਾਵੇ ਤਾਂ ਬਣ ਸਕਦਾ ਇੱਕ ਪਲੇਟ।
ਬਣ ਸਕਦਾ।
ਹੂੰ ਇੱਕ ਅ, ਮਤਲਬ
ਬੱਚੇ ਨਾਲ ਬਣ ਸਕਦਾ ਇਸ ਕਿਉਂਕਿ ਉਹਨਾਂ 'ਚ ਕੋਈ ਉਹ ਤਾਂ ਹੈ ਨਹੀਂ ਨਾ, ਸੋਚ ਤਾਂ ਇੱਕ ਹੈਗੀ ਹੈ ਨਾ।
ਹੂੰ
ਸੋਚ ਤਾਂ ਇੱਕ ਹੈਗੀ ਹੈ ਨਾ ਵੀ ਜਿਹੜੀ ਹੈਗੀ ਹੈ ਸਮਾਜ ਦੇ ਚੰਗੇ ਲਈ ਕਹ ਲਓ, ਇਨਕਲਾਬ ਲਈ ਕਹਿ ਲਓ, ਜਾਂ ਜੋ ਪਿਛਲੀ ਸਟਰਗਲ ਚੱਲ ਰਹੀ ਹੈ ਲੋਕਾਂ ਦੇ ਹੱਕਾਂ ਲਈ ਕਹਿ ਲਓ, ਉਹ ਤਾਂ ਇੱਕ ਕਾਮਨ ਖੜੀ ਹੈ ਨਾ, ਉਹਦੇ ਆਧਾਰ ਤੇ ਹੋ ਸਕਦੀ ਹੈ।
ਹੂੰ ਹੂੰ ਅੱਛਾ, ਇੱਕ ਲਾਸਟ ਮਹੱਤਵਪੂਰਨ ਸਵਾਲ ਹੈਗਾ ਕਿ ਅ, ਜਿਹੜੀ ਤੁਹਾਡੇ ਯਤਨਾਂ ਨਾਲ ਮੁੜ ਅ, ਜਾਣੀ ਜਾਂ ਤੁਹਾਡੇ ਸਾਥੀਆਂ ਦੇ ਯਤਨਾਂ ਦੇ ਨਾਲ ਤੁਹਾਡਾ ਲੀਡਿੰਗ ਰੋਲ ਰਿਹਾ ਹੈ, ਅ, ਪੰਜਾਬ ਸਟੂਡੈਂਟ ਯੂਨੀਅਨ ਮੁੜ ਜਥੇਬੰਦ ਹੋ ਗਈ, ਉਸ ਤੋਂ ਬਾਅਦ ਉਸਦੀ ਅਗਵਾਈ ਦੇ ਵਿੱਚ ਬਹੁਤ ਵੱਡੀ ਜਿਹੜੀਆਂ ਸਟਰਗਲਾਂ ਵੀ ਲੜੀਆਂ ਗਈਆਂ, ਸਥਾਪਤੀ ਵੀ ਉਹਦੀ ਬਹੁਤ ਜ਼ਿਆਦਾ ਹੋਈ ਅਤੇ ਤੁਹਾਡੇ ਨਾਲ ਦਾ ਹੀ ਜਿਹੜਾ ਆਗੂ ਸਾਥੀ ਸੀ ਪ੍ਰਿਥੀਪਾਲ ਸਿੰਘ ਰੰਧਾਵਾ, ਉਹਦੀ ਇੱਕ ਬਹੁਤ ਹੀ ਮਤਲਬ ਜਿਹੜੀ ਹੈਗੀ ਹੈ ਸਤਿਕਾਰਤ ਆਗੂ ਦੇ ਤੌਰ 'ਤੇ ਸਥਾਪਤੀ ਹੋਈ ਪੰਜਾਬ ਦੇ ਵਿੱਚ। ਇੰਨਾ ਕੁਛ ਕਰਨ ਦੇ ਬਾਵਜੂਦ ਵੀ ਅਖੀਰ ਨੂੰ ਜਿਵੇਂ ਨੰਦ ਮਹਿਤਾ ਦੇ ਨੋਵਲ ਦੇ ਵਿੱਚ ਵੀ ਉਹਦਾ ਜ਼ਿਕਰ ਆਉਂਦਾ ਹੈ ਵੀ ਐਂਡ 'ਤੇ ਆ ਕੇ ਪੂਰਾਂ ਦੇ ਪੂਰ ਜਿਹੜੇ ਲੀਡਰਸ਼ਿਪ ਦੇ ਸੀਗੇ, ਉਹ ਇਕੱਲਾ ਜਿਵੇਂ ਆਮ ਕੋਈ ਐ ਨਹੀਂ ਵੀ ਕੋਈ ਨੌਕਰੀ ਜੁਆਇਨ ਕਰ ਲਈ, ਬਲਕਿ ਜਿਹੜੀਆਂ ਸਥਾਪਤੀ ਨਾਲ ਸੰਬੰਧਿਤ ਸਿਆਸੀ ਧਿਰਾਂ ਸੀਗੀਆਂ ਉਹਨਾਂ 'ਚ ਵੀ ਚਲੇ ਗਏ, ਜਾਣੀ ਉਹ ਲੈਫਟਿਸਟਾਂ ਦੇ ਵਿਰੋਧੀ ਹੋਣ ਤੱਕ ਮਤਲਬ ਬਣ ਗਏ ਅਤੇ ਇੱਕ ਬਹੁਤ ਵੱਡਾ ਖਲਾਅ ਪੈਦਾ ਹੋ ਗਿਆ। ਖਾਸ ਕਰਕੇ ਜਿਹੜੀ ਪੰਜਾਬ ਸਟੂਡੈਂਟ ਯੂਨੀਅਨ ਰੰਧਾਵਾ ਦੇ ਨਾਂ ਦੇ ਉੱਤੇ ਹੁਣ ਜਥੇਬੰਦੀ ਹੈ, ਕੁਛ ਲਿਮਟਿਡ ਕਾਲਜਾਂ 'ਚ ਹੀ ਕਹਿ ਲਓ ਯੂਨਿਟ ਰਹਿ ਗਏ ਉਹਦੇ। ਅਤੇ Punjabi P A U Punjab agriculture university ਹੈ ਜਿਹੜੀ, ਉਹਦੇ ਵਿੱਚ ਕਿਸੇ ਵੀ ਜਥੇਬੰਦੀ ਦਾ ਇੱਕ ਵੀ ਮੈਂਬਰ ਨਹੀਂ ਹੈ ਹੁਣ ਜੇ ਹੁਣ ਦੀ ਜਿਹੜੀ ਮੌਜੂਦਾ ਹਾਲਤ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਖਾਸ ਕਰਕੇ ਜਿਹੜਾ ਡਾਇਰੈਕਟਰ ਕਤਲਕਾਂਡ ਹੋਇਆ, ਜਿਹੜੇ ਦਾ ਕੇਸ ਮੇਰੇ 'ਤੇ ਵੀ ਪਾਇਆ ਗਿਆ ਸੀ, ਮੈਂ ਵੀ ਸੈਂਟਰਲ ਜੇਲ੍ਹ ਲੁਧਿਆਣਾ ਰਿਹਾ ਇੱਕ ਸਾਲ। ਪਚਾਸੀ ਦੇ ਛਿਆਸੀ 'ਚ ਅਸੀਂ ਬਰੀ ਹੋਏ ਸੀ। ਛਿਆਸੀ ਤੋਂ ਬਾਅਦ ਮਤਲਬ ਹਿਸਾਬ ਲਾ ਲਓ, ਵੈਸੇ ਤਾਂ ਤਰਾਸੀ ਤੋਂ ਬਾਅਦ ਹੀ ਉੱਥੇ ਜਥੇਬੰਦੀ ਦਾ ਬਿਲਕੁਲ ਸਫਾਇਆ ਹੋ ਗਿਆ। ਹੁਣ ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦਿਆਂ ਵੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਤਾਂ ਮਤਲਬ ਸਰਗਰਮੀ ਹੈਗੀ ਹੈ, ਕਈ ਜਥੇਬੰਦੀਆਂ ਕੰਮ ਕਰ ਰਹੀਆਂ ਨੇ। ਈਵਨ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਲੈਫਟਿਸਟਾਂ ਦਾ ਉੱਥੇ ਹੋਂਦ ਹੈਗੀ ਹੈ, ਵਜੂਦ ਹੈ। ਪਿੱਛੇ ਉਹਨਾਂ ਦੇ ਵਿੱਚੋਂ ਕਨੂੰ ਪ੍ਰਿਆ ਮਤਲਬ ਇਲੈਕਸ਼ਨ ਵੀ ਜਿੱਤੀ ਸੀਗੀ। ਲੈਫਟਿਸਟ ਗਰੁੱਪ ਇੱਕ ਵਾਰੀ ਭਾਰੂ ਹੋ ਗਿਆ ਸੀਗਾ ਜਿਹੜੀਆਂ ਯੂਨੀਵਰਸਿਟੀ ਇਲੈਕਸ਼ਨਾਂ ਦੇ ਵਿੱਚ। ਈਵਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਵੀ ਥੋੜ੍ਹਾ ਬਹੁਤੇ ਕੋਈ ਮੈਂਬਰ ਹੈਗੇ ਆ, ਸਿੰਪਥਾਈਜ਼ਰ ਕਹਿ ਲਓ। ਅਤੇ ਜਿਹੜਾ ਇੱਕ ਮਤਲਬ ਗੜ੍ਹ ਸੀਗਾ ਤੁਹਾਡੇ ਸਮਿਆਂ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਸੈਂਟਰ ਸੀ, ਮਤਲਬ ਜਾਂ ਕਹਿ ਲਓ ਵੀ ਪੰਜਾਬ ਦੀ ਵਿਦਿਆਰਥੀ ਲਹਿਰ ਦਾ, ਅਤੇ ਉੱਥੇ ਇੱਥੋਂ ਤੱਕ ਮਤਲਬ ਸਫਾਇਆ ਹੋ ਜਾਣਾ ਅਤੇ ਸਾਰੀ ਜਥੇਬੰਦੀ ਦਾ ਵੀ ਉਹ ਇਹਦੇ 'ਚ ਮਤਲਬ ਮੇਨ ਕਾਰਨ ਤੁਹਾਨੂੰ ਕਿਹੜੇ ਲੱਗਦੇ ਆ? ਕਿਉਂਕਿ ਹੁਣ ਜਿਵੇਂ ਤੁਹਾਡੇ ਵਾਲੀ ਰੀਆਰਗੇਨਾਈਜ਼ ਵਾਲੀ ਹਾਲਤ ਸੀ ਨਾ, ਲਗਭਗ ਉਵੇਂ ਹੀ ਹੈ। ਫਰਕ ਸਿਰਫ ਇਹ ਹੈ ਵੀ ਹੁਣ ਵੱਖ-ਵੱਖ ਜਥੇਬੰਦੀਆਂ ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਆਪਣੇ ਆਪਣੇ ਪ੍ਰਭਾਵ ਖੇਤਰ ਦੁਬਾਰਾ ਸੰਭਲਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਉਦੋਂ ਤੁਸੀਂ ਇਕੱਲੇ ਸੀਗੇ, ਉਦੋਂ ਇੱਕੋ ਜਥੇਬੰਦੀ ਬਣਾਈ ਜਾ ਰਹੀ ਸੀ। ਹੁਣ ਸਾਰੇ ਮਤਲਬ ਉਹ ਹੱਥ ਪੈਰ ਮਾਰ ਰਹੇ ਨੇਗੇ, ਪਰ ਉਸ ਕਿਸਮ ਦਾ ਜੇ ਆਪਾਂ ਕਹਿ ਲਈਏ ਪੰਜਾਬ ਦੇ ਵਿੱਚ ਉਹ ਹੈ ਨਹੀਂ ਹੈ।
ਨਹੀਂ, ਉਸ ਤਰ੍ਹਾਂ ਤਾਂ ਨਾ ਵੈਸੇ ਜਿਹੜੀ ਕਮਿਊਨਿਸਟ ਲਹਿਰ ਹੈ ਉਹੀ ਸਾਰੀ ਪਿੱਛੇ ਚਲੀ ਗਈ।
ਹੂੰ
ਦੇਖੋ ਜੀ, ਭਾਵੇਂ ਸੀ ਪੀ ਆਈ ਸੀ ਪੀ ਐਮ ਆਪਾਂ ਉਹਨਾਂ ਨੂੰ ਵੱਖਰੇ ਹੈਗੇ ਸੀ, ਪਰ ਸੀ ਤਾਂ ਇੱਕ ਕਮਿਊਨਿਸਟ ਲਹਿਰ ਦਾ ਉਸੇ ਦਾ ਹਿੱਸੇ ਸੀ ਨਾ, ਜਿਹਨੂੰ ਕਿ ਮੈਂ ਜਿਵੇਂ ਨਕਸਲ ਵਾਲੀ ਲਹਿਰ ਨੂੰ ਉਸ ਦਾ ਇੱਕ ਆਪਾਂ ਕੀ ਕਹਿੰਦੇ ਹੁੰਦੇ ਨੇ, ਸਿੱਟਾ ਸਮਝਦੇ।
ਹੂੰ ਹੂੰ ਹੂੰ
ਸੀ ਪੀ ਆਈ ਸੀ ਪੀ ਐਮ ਦਾ ਜੋ ਕੁਝ ਪਿੱਛੇ ਚੱਲਿਆ ਉਹਦਾ ਇੱਕ ਸਿੱਟਾ ਨਿਕਲ ਕੇ ਆਈ ਸਾਰ ਹੈ ਜਿਹੜੀ ਨਕਸਲੀ ਲਹਿਰ ਹੈ, ਜਾਂ ਜਿਹਨੇ ਬਰੀਫ ਕੀਤੇ ਤੋਂ ਪਹਿਲਾਂ ਹੀ ਸੀ ਜ਼ਮੀਨ ਹਲ ਵਾਹ ਕੇ ਵਾਲਾ ਨਾਰਾ।
ਹੂੰ
ਹੁਣ ਉਹ ਚੱਲਦੀ ਚੱਲਦੀ ਉਹ ਇੱਕਦਮ ਕਮਿਊਨਿਸਟ ਲਹਿਰ ਹੀ ਖਤਮ ਹੈ। ਦੇਖੋ, ਉਸ ਤਰ੍ਹਾਂ ਕੋਈ ਕਮਿਊਨਿਸਟ ਜਿੱਤਦਾ ਹੀ ਨਹੀਂ, ਕਮਿਊਨਿਸਟ ਪਾਰਟੀਆਂ ਹੀ ਖਤਮ ਹੋ ਗਈਆਂ। ਉਹ ਵਿਚਾਰਧਾਰਾ ਦਾ ਜਿਹੜਾ ਬੋਲਬਾਲਾ ਸੀ ਨਾ, ਥੱਲੇ ਪ੍ਰਭਾਵ ਤਾਂ ਲੋਕਾਂ ਤੱਕ ਸੀ ਨਾ, ਇੱਕ ਕਮਿਊਨਿਸਟ ਸੱਚੇ ਸੁੱਚੇ ਹੋਣ ਦਾ ਜਿਹੜੀ ਗੱਲ ਚੱਲਦੀ ਸੀ ਵੀ ਇਹ ਹੱਕ ਸੱਚ ਲਈ ਲੜਦੇ ਆ, ਉਹ ਧਿਰ ਆ ਜਿਹੜੀ ਇਸ ਤਰ੍ਹਾਂ ਨਹੀਂ ਦਿਖਾਈ ਦਿੰਦੀ।
ਹੂੰ ਹੂੰ
ਦੂਸਰਾ ਜਿਹੜਾ ਹੈਗਾ ਵੀ ਵਿਦਿਆਰਥੀ ਫਰੰਟ ਤੇ ਜੇ ਆਪਾਂ ਗੱਲ ਲਾਈਏ ਤੇ ਵੀ ਉਸ ਤਰ੍ਹਾਂ ਦਾ ਦੇਖੋ, ਉੱਥੋਂ ਯੂਨੀਵਰਸਿਟੀ ਦੀ ਸਿਚੁਏਸ਼ਨ ਦਾ ਤਾਂ ਮੈਨੂੰ ਬਹੁਤਾ ਪਤਾ ਨਹੀਂ ਵੀ ਫਰਕ ਕੀ ਹੈ ਜੇ ਦੂਜੀਆਂ ਯੂਨੀਵਰਸਿਟੀਆਂ ਵਿੱਚ ਹੈਗੀ ਹੈ ਜਾਂ ਕੀ ਹੈ, ਕਿ ਉੱਥੇ ਕੀ ਵੱਖਰੀ ਗੱਲ ਹੈ। ਇੱਕ ਮੈਨੂੰ ਇਹ ਵੀ ਲੱਗਦਾ ਕਿ ਜਿੱਥੇ ਨਾ ਲਹਿਰਾਂ ਗੱਲਾਂ ਬਹੁਤਾ ਚੜ੍ਹਦੀਆਂ ਅੱਗੇ ਚੱਲੀਆਂ ਜਾਂਦੀਆਂ, ਉੱਥੋਂ ਉਹ ਜਦੋਂ ਪਿੱਛੇ ਨੂੰ ਜਾਂਦੀਆਂ ਉਹ ਖਤਮ ਵੀ ਉਨਾ ਹੀ ਵੱਧ ਜ਼ਿਆਦਾ ਤਰ੍ਹਾਂ ਹੁੰਦੀਆਂ, ਕਿਉਂਕਿ ਉਸ ਮੁਕਾਬਲੇ ਦੀ ਗੱਲ ਮੁੜ ਕੇ ਖੜੀ ਹੋਊ ਤਾਂ ਉਹਦੀ ਹੋਂਦ ਲੱਗਦੀ ਹੈ, ਨਿੱਕੀ ਮੋਟੀ ਗੱਲ ਹੋਂਦ 'ਚ ਹੀ ਨਹੀਂ ਲੱਗਦੀ।
ਹੂੰ
ਉਸ ਦੇ ਪ੍ਰੋਪਰ ਮੈਨੂੰ ਲੁਧਿਆਣਾ ਸਾਈਡ ਦਾ ਜਾਂ ਪੀ ਐਚ ਯੂ ਦੇ ਤਾਂ ਨਹੀਂ ਕੋਈ ਪਤਾ, ਇਸ ਵੇਲੇ ਮੈਂ ਕਿਸੇ ਸੰਪਰਕ 'ਚ ਨਹੀਂ।
ਹੂੰ ਹੂੰ
ਤੇ ਓਵਰਆਲ ਜਿਹੜਾ ਹੈਗਾ ਵਿਦਿਆਰਥੀਆਂ ਦਾ ਜਿਹੜਾ ਟੋਟਲ ਟ੍ਰੈਂਡ ਹੀ ਹੈ ਉਹ ਉਸ ਤਰ੍ਹਾਂ ਦਾ ਵਿਦਿਆਰਥੀਆਂ 'ਚ ਨਹੀਂ ਰਿਹਾ।
ਹੂੰ
ਹੁਣ ਇਸ ਵੇਲੇ ਜੇ ਉਹ ਸਿਚੁਏਸ਼ਨ ਹੁੰਦੀ ਜਿਵੇਂ ਕਿਸਾਨੀ ਘੋਲ ਚੱਲਦਾ, ਤਾਂ ਉਸ ਜੇ ਉਹਨਾਂ ਸਮਿਆਂ ਦੇ ਵਿੱਚ ਇਹੋ ਜਿਹਾ ਘੋਲ ਹੁੰਦਾ ਤਾਂ ਉਹਦੇ ਵਿੱਚ ਵਿਦਿਆਰਥੀ ਬਹੁਤ ਫਰੰਟ ਤੇ ਹੋਣੇ ਸੀ ਇਸ ਘੋਲ ਦੇ ਵਿੱਚ।
ਹੂੰ ਹੂੰ
ਹੁਣ ਉਸ ਤਰ੍ਹਾਂ ਦੇ ਵਿਦਿਆਰਥੀ ਦਾ
ਅੱਛਾ, ਇਹ ਮਤਲਬ ਇੰਡੀਆ ਮਤਲਬ ਆਲ ਓਵਰ ਇੰਡੀਆ ਦੇ ਪ੍ਰਸੰਗ ਦੇ ਵਿੱਚ ਤੁਹਾਡੀ ਇੱਕ ਗੱਲ ਹੈਗੀ ਹੈ ਜਿਹੜੀ ਕਾਫੀ ਮਹੱਤਵਪੂਰਨ ਹੈ ਇਹ ਕਮਿਊਨਿਸਟ ਮੂਵਮੈਂਟ ਦੇ ਜਿਹੜੀ ਲਹਾਅ ਵੱਲ ਜਾਣ ਦੀ। ਕੀ ਪੰਜਾਬ ਦੇ ਪ੍ਰਸੰਗ ਦੇ ਵਿੱਚ ਇੱਕ ਵਰਤਾਰਾ ਜਿਹੜਾ ਅੱਸੀ ਦੇ ਦਹਾਕੇ ਦੇ ਵਿੱਚ ਆਇਆ ਤੇ ਜਾਣੀ ਬਾਨਵੇਂ ਤਰਾਨਵੇਂ ਤੱਕ ਮਤਲਬ ਉਹ ਹਾਲਾਤ ਬਣੇ ਰਹੇ, ਉਸ ਦੇ ਵਿੱਚ ਲੈਫਟਿਸਟਾਂ ਦਾ ਤੇ ਜਿਹੜੀ ਕਹਿ ਲਓ ਸਿੱਖਾਂ ਨਾਲ ਸੰਬੰਧਿਤ ਖਾੜਕੂ ਲਹਿਰ ਸੀਗੀ, ਉਹਦੇ ਵਿੱਚ ਸਿੱਧਾ ਟਕਰਾਅ ਵੀ ਆਇਆ ਤੇ ਇੱਕ ਦੂਜੇ ਦੇ ਬੰਦੇ ਵੀ ਉਹਦੇ ਵਿੱਚ ਮਾਰੇ ਗਏ, ਤਾਂ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹਨੂੰ ਮੈਂ ਤਾਂ ਦੇਖੋ ਜ਼ਿਆਦਾ ਮੈਂ ਸੈਲਫ ਕ੍ਰਿਟੀਸਿਜ਼ਮ ਦੇ ਹੱਕ 'ਚ, ਕਿਉਂਕਿ ਅਸੀਂ ਖਾੜਕੂਆਂ ਬਾਰੇ ਕਹੀਏ ਉਹਨਾਂ ਦੇ ਕੀ ਐਟੀਟਿਊਡ ਸੀ ਜਾਂ ਕੀ ਸੀ, ਕਿਸ ਤਰ੍ਹਾਂ ਚੱਲਦਾ ਸੀ, ਕੌਣ ਚਲਾਉਂਦਾ ਸੀ।
ਹੂੰ ਹੂੰ
ਪਰ ਜਿੰਨਾ ਕੁ ਮੈਂ ਕਮਿਊਨਿਸਟਾਂ ਬਾਰੇ ਜਾਂ ਮਤਲਬ ਇੱਧਰ ਆਪਣੀ ਲਹਿਰ ਬਾਰੇ ਜਾਣਦਾ ਸਮਝਦਾ, ਤਾਂ ਮੈਨੂੰ ਇਹ ਸਮਝ ਲੱਗਦੀ ਰਹੀ, ਉਦੋਂ ਵੀ ਗੱਲ ਲੱਗਦੀ ਸੀ ਵੀ ਭਾਵੇਂ ਅਸੀਂ ਉਹ ਸਮਝਦੇ ਵੀ ਲਹਿਰ ਨਹੀਂ, ਲੋਕ ਪੱਖੀ ਨਹੀਂ ਹੋਣੀ, ਸਾਨੂੰ ਅੰਤ ਰੂਪ 'ਚ ਨਹੀਂ ਲੱਗਦੀ ਕੁਛ ਨਹੀਂ, ਪਰ ਸਾਨੂੰ ਉਹਦੇ ਨਾਲ ਕਿਸੇ ਤਰ੍ਹਾਂ ਦਾ ਵੀ ਜਿਹੜਾ ਹੈਗਾ ਟਕਰਾਅ, ਮਤਭੇਦ ਤੋਂ ਅਵੋਇਡ ਕਰਨਾ ਚਾਹੀਦਾ ਸੀ। ਜਿਸ ਤਰ੍ਹਾਂ ਕਿ ਜਿਵੇਂ ਹੁਣ ਚਲੋ ਉਸ ਵੇਲੇ ਕੁਛ ਵੀ ਕਿਹਾ, ਕੁਛ ਲੋਕਾਂ ਨੇ ਕਿਹਾ ਸੰਤ ਰਾਮ ਉਦਾਸੀ ਨੂੰ ਸੋਧਵਾਦੀ ਵੀ ਕਹਿਤਾ, ਭਗੌੜਾ ਵੀ ਕਹਿਤਾ, ਪਰ ਉਹਨੇ ਸੁਰ ਮਿਲਵੀਂ ਰੱਖੀ। ਕਿਉਂਕਿ ਮੈਂ ਪਿੱਛੇ ਵੀ ਦਿੱਤਾ ਇਹ ਗੱਲ ਵੀ ਜਿਹੜੇ ਹੈਗੇ ਕਾਮਰੇਡਾਂ ਦੇ ਨਾਅਰੇ ਤੇ ਸਿੰਘਾਂ ਦੇ ਜੈਕਾਰੇ, ਜਿਹੜੀ ਪੰਜਾਬ ਦੀ ਧਰਤੀ ਹੈ ਨਾ, ਇਹਦੇ ਜਿਹੜੀ ਸਾਡੀ ਜਿਹੜੀ ਸਿੱਖਾਂ ਤੋਂ ਗੁਰੂਆਂ ਤੋਂ ਚੱਲੀ ਆਈ ਪਰੰਪਰਾਵਾਂ, ਉਹ ਪਰੰਪਰਾਵਾਂ ਦਾ ਦਾ ਵੀ ਸਾਨੂੰ ਕੁਛ ਨਾ ਕੁਛ ਪਹਿਰਾ ਦੇਣਾ ਚਾਹੀਦਾ ਸੀ। ਜਿਵੇਂ ਵਾਲ ਕਟਾ ਦੇਣੇ ਉਹਨਾਂ ਵੇਲਿਆਂ ਦੇ ਵਿੱਚ, ਸਿਗਰਟਾਂ ਦੀ ਗੱਲ ਸੀ। ਮੈਨੂੰ ਖੁਦ ਨੂੰ ਕਹਿਣ ਮੈਂ ਸਿਗਰਟ ਨਹੀਂ ਪੀਂਦਾ ਸੀਗਾ, ਟੱਚ ਕਰਕੇ ਦਿਖਾ ਦਿੰਦਾ ਸੀ ਵੀ ਮੈਨੂੰ ਕੋਈ ਇੱਦਾਂ ਦੀ ਨਹੀਂ ਗੱਲ ਵੀ ਮੈਂ ਸਿਗਰਟ ਨਾ ਮੈਨੂੰ ਲੋੜ ਲੱਗਦੀ ਹੈ, ਨਾ ਮੈਨੂੰ ਇਹਦਾ ਫਾਇਦਾ ਵੀ ਮੈਂ ਸਿਗਰਟ ਨਹੀਂ ਪੀਂਦਾ। ਮੈਨੂੰ ਵੈਸੇ ਵੀ ਚੜ੍ਹਦੀ ਸੀ, ਨਹੀਂ ਅੱਛੀ ਲੱਗਦੀ ਸੀ, ਮੈਂ ਸਿਗਰਟ ਨਹੀਂ ਪੀਂਦਾ ਸੀ। ਹੁਣ ਵਾਲ ਕੱਟਣ ਦੀ ਗੱਲ ਸੀ, ਪਹਿਲਾਂ ਮੈਂ ਵਾਲ ਕਟਾਈ ਵੀ ਰੱਖੇ, ਮੈਨੂੰ ਲੱਗਦਾ ਸੀ ਫਿਰ ਮੈਂ ਵਾਲ ਯੂਨੀਵਰਸਿਟੀ ਪੜ੍ਹਨ ਵੇਲੇ ਰੱਖ ਲਏ, ਤਾਂ ਫਿਰ ਮੈਨੂੰ ਇਹ ਲੱਗਦਾ ਸੀਗਾ ਕਿ ਹੋ ਸਕਦਾ ਕਿਸੇ ਵੇਲੇ ਮੈਨੂੰ ਰੂਪੋਸ਼ ਹੋਣਾ ਪਵੇ ਤਾਂ ਮੈਂ ਵਾਲ ਉਦੋਂ ਕਟਾ ਦੂੰ। ਕੋਈ ਇਸ ਤਰ੍ਹਾਂ ਦਾ ਵਹਿਮ ਧਰਮ ਨਹੀਂ ਸੀ। ਪਰ ਪਰ ਜਿਉਂ ਜਿਉਂ ਵਿਚਰਦੇ ਗਏ, ਜਿਵੇਂ ਮੈਂ ਅੱਜ ਦਾ ਮੇਰਾ ਲਿਬਾਸ ਹੈ, ਦਾੜ੍ਹੀ ਵੀ ਰੱਖ ਲਈ, ਇੱਦਾਂ ਕਰਨ ਲੱਗੀ, ਉਹਦਾ ਮੈਂ ਮੇਰਾ ਕੋਈ ਇਹ ਨਹੀਂ ਗਾ ਵੀ ਕਿਸ ਤਰ੍ਹਾਂ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਰਹਿੰਦਾ ਵੀ ਮੇਰੀ ਇਸ ਤਰ੍ਹਾਂ ਦੀ ਸ਼ਖਸੀਅਤ ਹੈ ਜਿਹੜੀ ਉਹ ਲੋਕਾਂ ਦੇ ਅਨੁਕੂਲ ਹੈ, ਮੈਨੂੰ ਪਿਆਰ ਸਤਿਕਾਰ ਮਿਲਦਾ, ਵਿਚਾਰ ਮੇਰੇ ਕੋਈ ਵੀ ਹੋਣ। ਤੋ ਇਸ ਤਰ੍ਹਾਂ ਦਾ ਜਿਹੜਾ ਸੀ ਨਾ ਥੋੜ੍ਹਾ ਜਿਹਾ ਕੱਟੜਾ ਇੱਧਰੋਂ ਚੱਲਦਾ ਰਿਹਾ। ਉਹਨਾਂ ਨੇ ਜਿਹੜੀ ਹੈਗੀ ਸੀ ਫਿਰ ਆਖਰ ਜਿਹੜੀ ਗੱਲ ਸੀ ਨਾ, ਟੱਕਰ ਤਾਂ ਉਹਨਾਂ ਦੀ ਦਿੱਲੀ ਨਹੀਂ ਸੀ ਕਿ ਸਾਨੂੰ ਉਸ ਨੂੰ ਸਮਝਣਾ ਚਾਹੀਦਾ ਸੀ। ਉਹ ਤੋਂ ਸਾਨੂੰ ਸੈੱਟ ਸਾਈਡ ਤੇ ਰੱਖ ਕੇ ਉਹਨਾਂ ਨਾਲ ਸਾਨੂੰ ਟਕਰਾਓ ਵਾਲੇ ਗੱਲਾਂ ਦੇ ਸਾਡੇ ਹੋਏ ਵੀ ਇੱਕ ਦੋ ਥਾਵਾਂ ਤੇ। ਇੱਥੇ ਵੀ ਸਾਡੇ ਇੱਕ ਮੁੰਡਾ ਸੀਗਾ, ਉਹਨੂੰ ਕੋਈ ਉਹਨਾਂ ਦਾ ਬੰਦਾ ਕਹਿ ਰਿਹਾ ਸੀ ਡੇਰੇ 'ਚੋਂ ਆ ਰਿਹਾ, ਉਹ ਕਹਿੰਦਾ ਵੀ ਰੱਬ ਤੇ ਉਹਨਾਂ ਦੀ ਬਹਿਸ ਹੋਣ ਲੱਗ ਗਈ। ਹੁਣ ਰੱਬ ਤੇ ਬਹਿਸ ਕਰਨਾ ਕੋਈ ਮਸਲਾ ਹੀ ਨਹੀਂ ਗਾ, ਕੋਈ ਮਸਲਾ ਨਹੀਂ ਕਿ ਰੱਬ ਹੈ ਨਹੀਂ ਹੈ ਕੀ ਹੈ। ਉਹ ਕਹਿੰਦਾ ਰੱਬ ਹੈਗਾ। ਉਹ ਸਾਡਾ ਇੱਕ ਤਰਕਸ਼ੀਲ ਮੁੰਡਾ ਕਹਿੰਦਾ ਰੱਬ ਹੈ ਨਹੀਂ। ਉਹ ਕਹਿੰਦਾ ਤੂੰ ਐਂ ਕਰਕੇ ਉਹਦੇ ਨਾਲ ਪੱਤਾ ਨਹੀਂ ਹਿੱਲਦਾ। ਉਹ ਕਹਿੰਦਾ ਲਾਨਾ ਜੱਟ ਉਹ ਹਿਲਾ ਦਿੰਦਾ। ਉਹ ਬਹਿਸ ਹੁੰਦੀ ਹੁੰਦੀ ਉਹ ਖਾੜਕੂ ਬੰਦਾ ਜਿਹੜਾ ਕਿਸਮ ਦਾ ਲੱਗਦਾ ਸੀ ਇੱਥੇ ਸਲਾਦਪੁਰਾ ਡੇਰਾ ਹੈ, ਉੱਥੋਂ ਅਸੀਂ ਉਹ ਉਹਨੂੰ ਥ੍ਰੈਟ ਦੇ ਗਏ, ਅਸੀਂ ਦਿਖਾਵਾਂਗੇ ਵੀ ਤੈਨੂੰ ਰੱਬ ਕੀ ਹੁੰਦਾ। ਹੁਣ ਅਸੀਂ ਇਹਨੂੰ ਨਜਿੱਠ ਲਿਆ। ਅਸੀਂ ਉੱਥੇ ਪੱਚੀ ਤੀਹ ਬੰਦੇ ਸਾਰੇ ਇਕੱਠੇ ਹੋਏ ਜਿਹੜੇ ਇਸ ਵਿਚਾਰਧਾਰਾ ਦੇ ਸੀ ਤੇ ਤਰਕਸ਼ੀਲਾਂ ਨਾਲ ਸਹਿਮਤ ਸੀ। ਅਸੀਂ ਉਹ ਬੰਦਾ ਲੋਕੇਟ ਕਰ ਲਿਆ ਵੀ ਉਸ ਡੇਰੇ 'ਚ ਆਉਂਦਾ ਜਾਂਦਾ। ਉੱਥੇ ਜਾ ਕੇ ਉਹਨਾਂ ਦੇ ਉਹਨਾਂ ਨਾਲ ਗੱਲਬਾਤ ਹੋਈ, ਅਸੀਂ ਉਹਨਾਂ ਨੂੰ ਦੱਸਤਾ, ਬਾਬੇ ਨੂੰ ਦੱਸਤਾ ਵੀ ਆਹ ਬੰਦਾ ਸਾਡਾ ਇਹਨੇ ਇੱਥੇ ਰੱਖੇ। ਅਸੀਂ ਉਹਨਾਂ ਨਾਲ ਵਿਚਾਰ ਕੀਤੀ। ਅਸੀਂ ਵਿਚਾਰ ਦੇ ਬਾਅਦ ਅਸੀਂ ਉਹਨਾਂ ਨੂੰ ਕਿਹਾ, ਅਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਬੈਠੇ ਸੀ, ਜਦੋਂ ਅਸੀਂ ਐਂਟਰੀ ਕੀਤੀ ਅਸੀਂ ਮੱਥਾ ਵੀ ਟੇਕਿਆ। ਤੇ ਜਦੋਂ ਅਸੀਂ ਉਹਨਾਂ ਦੇ ਡੇਰੇ ਦੇ ਵਿੱਚ ਉੱਥੇ ਗੁਰੂ ਗ੍ਰੰਥ ਸਾਹਿਬ ਪਿਆ, ਅਸੀਂ ਮੱਥਾ ਟੇਕਿਆ। ਪਰ ਅਸੀਂ ਕਿਹਾ ਵੀ ਸਾਡੇ ਲਈ ਰੱਬ ਕੋਈ ਚੀਜ਼ ਨਹੀਂ। ਬਹਿਸ ਹੁੰਦੀ ਨਹੀਂ ਕਰਦੇ ਰਹੀ। ਉਹ ਵੀ ਕਹਿੰਦੇ ਸਾਨੂੰ ਫਿਰ ਕੀ ਹੈ, ਤੁਸੀਂ ਸਾਡੇ ਇਸ਼ਟ ਦਾ ਗੱਲ ਦਾ ਜੇ ਤੁਸੀਂ ਇੱਥੇ ਆਏ ਹੋ, ਤੁਸੀਂ ਇਹਦਾ ਸਤਿਕਾਰ ਕਰਦੇ ਹੋ।
ਤੇ ਫਿਰ ਅਸੀਂ ਇਸ ਤਰ੍ਹਾਂ ਦਾ ਜਿਹੜਾ ਸੀਗਾ ਮਤਲਬ ਤਖਤਸ਼ੀਲਾਂ ਦੇ ਵਿੱਚ ਪਹਿਲਾਂ ਬਹੁਤ ਚੱਲਿਆ ਹੈ, ਮੱਟੀਆਂ ਢਾਹ ਦੇਣੀਆਂ, ਹੋਰ ਕਰਨੀਆਂ, ਇਹ ਹੋਈਆਂ ਚੱਲੀਆਂ। ਜਿਹੜੇ ਸਿਆਣੇ ਆਗੂ ਸੀ ਉਹ ਝੰਜਟ 'ਚ ਨਹੀਂ ਪਏ। ਉਹ ਕਹਿੰਦੇ ਜਿਹੜਾ ਕਹਿੰਦਾ ਵੀ ਮੇਰੀ ਮੱਟੀ ਢਾਹ ਦਿਓ, ਉਹਦੀ ਢਾਹ ਦਿਆਂਗੇ।
ਹੂੰ
ਇਹ ਕਿਸੇ ਦਾ ਅਕੀਦਾ ਬਣਿਆ ਹੋਇਆ ਹੈ, ਉਹਦੀ ਮੱਟੀ ਰੱਖੀ ਹੋਈ ਹੈ, ਤੁਸੀਂ ਜਾ ਕੇ ਉਹਦਾ ਢਾਉਂਦੇ ਹੋ ਤੇ ਫਿਰ ਤਾਂ ਟਕਰਾਅ ਪਊਗਾ ਨਾ, ਵੀ ਉਹਦੀ ਸਮਝ ਨੂੰ ਤਾਂ ਬਦਲ ਨਹੀਂ ਸਕਦੇ।
ਹੂੰ
ਇਹਨਾਂ ਨੇ ਜਿਹੜਾ ਸੋਚਿਆ ਨਾ ਵੀ ਇਹ ਜਿਹੜੀ ਗੱਲ ਸੀ ਵੀ ਅਸੀਂ ਉਹਨਾਂ ਦੀ ਸਮਝ ਬਦਲ ਦਿਆਂਗੇ, ਮੈਨੂੰ ਇਹ ਨਹੀਂ ਲੱਗਦਾ ਸੀਗਾ। ਉਹ ਤਾਂ ਇਹ ਮੰਨ ਲੈਣਾ ਚਾਹੀਦਾ ਸੀ ਉਹ ਜਿਹੜੇ ਹੈਗੇ ਹੈਗੇ ਆ, ਵੀ ਅਸੀਂ ਸਿਆਣੇ ਹਾਂ, ਇਹ ਟਕਰਾਅ ਤੋਂ ਬਚਣਾ ਹੀ ਚਾਹੀਦਾ ਸੀ। ਮੈਨੂੰ ਇਹ ਗੱਲ ਲੱਗਦੀ ਇਹਦੇ ਬਾਰੇ।
ਹੂੰ ਤੇ ਤੁਹਾਡੀ ਇਸੇ ਸਮਝ ਦੀ ਰੋਸ਼ਨੀ 'ਚ ਜਿਹੜਾ ਮੌਜੂਦਾ ਕਿਸਾਨੀ ਸੰਘਰਸ਼ ਹੈ, ਤੁਹਾਨੂੰ ਲੱਗਦਾ ਵੀ ਲੈਫਟਿਸਟਾਂ ਨੇ ਕੁਝ ਸਬਕ ਸਿੱਖਿਆ ਹੈ ਉਹਦੇ ਚੋਂ, ਹੁਣ ਇਹਨਾਂ ਦੇ ਕੰਮ ਕਰਨ ਦੇ ਤਰੀਕੇ 'ਚ ਕੁਝ ਫਰਕ ਆਇਆ?
ਹਾਂ, ਮੈਨੂੰ ਲੱਗਦਾ ਬਹੁਤ ਸਿੱਖਿਆ, ਮੈਨੂੰ ਲੱਗਦਾ ਬਹੁਤ ਸਿੱਖਿਆ।
ਹੂੰ
ਮੈਂ ਸ਼ੁਰੂ ਦੀ ਪੋਸਟ ਪਾਈਆਂ ਸੀਗੇ, ਮੈਂ ਕਿਹਾ ਸੀ ਵੀ ਸਿੱਖ ਸਿਧਾਂਤਾਂ ਤੇ ਮਾਰਕਸਵਾਦ ਦਾ ਕੋਈ ਟਕਰਾਅ ਨਹੀਂ, ਇਹਨਾਂ ਦੇ ਸੁਮੇਲ ਨਾਲ ਸਿੱਖੀ ਸਿਧਾਂਤਾਂ, ਇਹ ਨਹੀਂ ਗੱਲ ਇੱਕ ਰੂਪ ਦੇ ਤੌਰ ਤੇ ਨਹੀਂ ਕੋਈ ਫੇਰ ਕਿਹੋ ਧਾਰੀ ਹੈ ਕੀ ਹੈ, ਪਰ ਵੀ ਜਿਹੜੀ ਵਿਚਾਰਧਾਰਾ ਇਹਨਾਂ ਦੇ ਵਿੱਚ ਬਹੁਤ ਏਕਤਾ ਹੈ ਜੀ।
ਹੂੰ ਹੂੰ ਹੂੰ। ਹੂੰ। ਹੂੰ।
ਪੰਜਾਬ ਦੀ ਧਰਤੀ ਤੇ ਮੈਂ ਪਹਿਲਾਂ ਹੀ ਕਿਹਾ ਸੀ ਵੀ ਪਹਿਲਾਂ ਵੀ ਕਾਮਰੇਡਾਂ ਦੇ ਨਾਅਰੇ ਤੇ ਸਿੰਘਾਂ ਦੇ ਜੈਕਾਰੇ, ਨਾਅਰੇ ਅੱਜ ਉਹੀ ਲੱਗ ਰਹੇ ਆ ਜਿਹੜੇ ਅਸੀਂ ਵੋਟਾਂ ਐਜੀਟੇਸ਼ਨ ਦੀਆਂ ਪਹਿਲਾਂ ਲੱਗ ਰਹੇ ਸੀ, ਬਿਲਕੁਲ ਉਹ ਨਾਅਰੇ ਲੱਗ ਰਹੇ ਆ।
ਹੂੰ
ਨਾਲ ਜਿਹੜਾ ਉਹਨਾਂ ਦਾ ਚੱਲਦਾ ਬੋਲੇ ਸੋ ਨਿਹਾਲ ਚੱਲਦਾ।
ਹਾਂ ਨਹੀਂ, ਸਿੱਖ ਵਿਰਸੇ ਦੇ ਗੀਤ ਵੀ ਚੱਲਦੇ।
ਮੈਂ ਗੱਲ ਜੋ ਗੱਲ ਤੁਸੀਂ ਇਹਨੂੰ ਭਾਵੇਂ ਆਫ ਕਰ ਦਿਓ।
ਹੂੰ।
ਇਸ ਮੇਰੀ ਪੋਸਟ ਤੇ ਜਿਹੜਾ ਆਪਣਾ ਕਹਾਣੀਕਾਰ ਹੈ ਇਹ ਬਠਿੰਡੇ ਵਾਲਾ ਅਤਰਜੀਤ, ਹਾਂ, ਇਹ ਕਹਿੰਦਾ ਆਹ ਕੀ ਪੰਗਾ ਪਾਈ ਜਾਂਦਾ, ਉਹਦਾ ਮਾਨ ਹੀ ਨਹੀਂ ਕਹਿੰਦਾ।
ਹੂੰ ਅਤਰਜੀਤ,
ਉਹ ਤਾਂ ਕਹਿੰਦਾ ਨਾਅਰੇ ਤੇ ਐਂ ਕਰਕੇ, ਤੂੰ ਕਹਿੰਦਾ ਕੰਮ ਪੰਗਾ ਪਾਈ ਜਾਂਦਾ ਵੀ ਉਹਨਾਂ ਨੂੰ ਮਾਨਤਾ ਦੇਈ ਜਾਂਦਾ ਵੀ ਸਿੰਘਾਂ ਦੇ ਜੈਕਾਰੇ ਨੇ। ਤੇ ਉਸ ਤੋਂ ਬਾਅਦ ਮੈਂ ਕਿਤੇ ਵੀ ਘੋਲ ਤੇ ਗਿਆ, ਬਰਨਾਲੇ ਮੈਂ ਸਟੇਸ਼ਨ ਤੇ ਕਾਫੀ ਦਿਨ ਜਾਂਦਾ ਰਿਹਾ, ਜਿਹੜੇ ਇੱਥੇ ਰੈਲੀ ਚੱਲਦੀ ਸੀ।
ਹੂੰ
ਤਾਂ ਜਦੋਂ ਸ਼ੁਰੂ ਹੁੰਦਾ ਸੀ, ਐਂਡ ਹੁੰਦਾ ਸੀਗਾ, ਕਿਸਾਨ ਬੀਬੀਆਂ ਦੇ ਕੋਲ ਜਿਨ੍ਹਾਂ ਕੋਲ ਕਿਸਾਨਾਂ ਦੇ ਝੰਡੇ ਸੀ, ਉਹ ਬੋਲੇ ਜੋ ਸੋ ਨਿਹਾਲ ਦਾ ਨਾਅਰਾ ਲਾਉਂਦੀਆਂ ਸੀ।
ਹੂੰ
ਤੇ ਵੀ ਅਸੀਂ ਕਿਉਂ ਇਸ ਗੱਲ 'ਚ ਭੇਜੀਏ, ਇਹ ਨਹੀਂ ਲਾਉਣਾ।
ਹੂੰ
ਮੈਂ ਤਾਂ ਪਹਿਲਾਂ ਵੀ ਇਸ ਗੱਲ ਤੇ ਰਿਹਾ, ਇਹਦਾ ਇਫੈਕਟ ਹੈਗਾ ਫਿਰ ਰਿਹਾ, ਇਹਦੇ ਚੱਲਿਆ, ਇਹਦੇ 'ਚ ਕੋਈ ਨਹੀਂ, ਇਸੇ ਕਰਕੇ ਚੱਲੀ ਇਹ।
ਹੂੰ ਬਿਲਕੁਲ।
ਇਹਨਾਂ ਨੇ ਇਹ ਵੀ ਬਹੁਤ, ਮੈਂ ਸਮਝਦਾ ਕਿਸਾਨਾਂ ਨੇ ਸਿੱਖੇ ਹੋਣ ਕਰਕੇ ਬਹੁਤ ਸਮੱਸਿਆਵਾਂ ਕਿਸਾਨ ਲੀਡਰਸ਼ਿਪ ਨੇ ਜਿਹੜੀਆਂ ਛੱਬੀ ਜਨਵਰੀ ਨੂੰ ਹੋਈਆਂ ਜਾਂ ਹੋਰ ਹੋਈਆਂ, ਉਹ ਟੈਕਲ ਕਰ ਲਈਆਂ, ਸੋਹਣੇ ਢੰਗ ਨਾਲ ਟੈਕਲ ਕੀਤੀਆਂ।
ਹੂੰ ਹੂੰ
ਮੈਨੂੰ ਲੱਗਦਾ ਵੀ ਉਹਨਾਂ ਨੇ ਉਹ ਉੱਥੋਂ ਸਿੱਖੇ ਵੀ ਸੀਗੇ,
ਠੀਕ ਹੈ।
ਇਹ ਸਿੱਖੇ ਵੀ ਸੀਗੇ, ਉਹ ਇਹ ਉੱਥੋਂ ਦੇ ਚੱਲੀ ਆਈ ਗੱਲ ਹੈ।
ਚਲੋ, ਇੱਕ ਲਾਸਟ ਮਤਲਬ ਹੈਗਾ ਕਿ ਅਹ, ਤੁਹਾਡੇ ਸਟੂਡੈਂਟ ਲਹਿਰ ਦੇ ਵਿੱਚ ਕੰਮ ਕਰਨ ਦੇ ਦੌਰਾਨ ਤੁਹਾਨੂੰ ਕੋਈ ਇਹੋ ਜਿਹੀ ਘਟਨਾ ਜਿਹੜੀ ਸਭ ਤੋਂ ਵੱਧ ਸੰਤੁਸ਼ਟੀ ਦੇਣ ਵਾਲੀ ਲੱਗਦੀ ਹੈ ਮਨ ਨੂੰ?
ਜਿਹੜੀ ਮੇਰੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ ਇਹ ਸਾਰੇ ਪੀਰੀਅਡ ਦੌਰਾਨ, ਵੀ ਆਹ ਘਟਨਾ ਇੱਕ ਅਜਿਹੀ ਸੀ ਜਿਹੜੀ ਨੇ ਮੈਨੂੰ ਬਹੁਤ ਮਨ ਨੂੰ ਤਸੱਲੀ ਦਿੱਤੀ, ਜਾਂ ਹੁਣ ਵੀ ਮੇਰੀਆਂ ਯਾਦਾਂ ਦੇ ਵਿੱਚ ਉਹ ਰਹਿੰਦੀ ਹੈ, ਜਾਂ ਮੁੜ ਕੇ ਕਈ ਘਟਨਾਵਾਂ 'ਤੇ ਸਾਨੂੰ ਪਛਤਾਵਾ ਹੁੰਦਾ ਹੈ, ਪਸ਼ਚਾਤਾਪ ਹੁੰਦਾ ਹੈ, ਪਰ ਉਹਦੇ 'ਤੇ ਮੈਨੂੰ ਬਹੁਤ ਤਸੱਲੀ ਹੋ ਰਹੀ ਹੈ ਵੀ ਯਾਰ ਆਹ ਕੰਮ ਅਸੀਂ ਬਹੁਤ ਵਧੀਆ ਕੀਤਾ। ਵੈਸੇ ਤਾਂ ਅਨੇਕਾਂ ਘਟਨਾਵਾਂ ਹੋਣਗੀਆਂ, ਕੋਈ ਇੱਕ ਜਿਹੜੀ ਸਾਂਝੀ ਕਰਨੀ ਚਾਹੁੰਦੇ ਹੋ?
ਉਹ ਮੈਂ ਮੈਂ ਅਸਲ ਜਿਹੜੀ ਮੈਨੂੰ ਬਾਹਲੀ ਤਸੱਲੀ ਹੁੰਦੀ ਹੈ, ਉਹ ਮੈਨੂੰ ਤਸੱਲੀ ਅਸਲ 'ਚ ਭਾਵੇਂ ਉਸ ਵੇਲੇ ਮੋਗਾ ਘੋਲ ਵੇਲੇ ਮੈਂ ਇਨਵੋਲਵ ਨਹੀਂ ਸੀ, ਪਰ ਉਸ ਵੇਲੇ ਜੋ ਘੋਲ ਚੱਲ ਰਿਹਾ ਸੀ, ਪਿੰਡਾਂ ਦੇ ਵਿੱਚ ਆਵਾਜ਼ ਆ ਰਹੀ ਸੀ, ਤਾਂ ਜੋ ਘੋਲ ਚੱਲ ਰਿਹਾ ਸੀ ਤਾਂ ਮੈਨੂੰ ਉਹਦੇ 'ਤੇ ਇਹੀ ਲੱਗ ਰਿਹਾ ਸੀਗਾ ਵੀ ਇਹ ਜਿਹੜੀ ਸਾਡੀ ਪਿਛਲੇ ਸਾਲ ਦੀ ਐਫਰਟ ਸੀ ਵੀ ਇਹ ਸਾਰਾ ਕੁਛ ਇੰਨੀ ਲੋਕ ਰਾਏ ਤੇ ਇਹਨਾਂ ਦੇ ਪੱਖ 'ਚ ਚੱਲ ਰਿਹਾ, ਸਾਰੀਆਂ ਤਾਕਤਾਂ ਜਿਹੜੀਆਂ ਸੱਜੇ ਖੱਬੇ ਡਿਫਰੈਂਸ ਵੀ ਸੀ, ਚਾਹੇ ਇਹ ਉਹ ਵੀ ਸਾਰੀਆਂ ਗੱਲਾਂ ਉੱਥੇ ਆ ਗਈਆਂ।
ਹੂੰ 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 ਉਹਨਾਂ ਨੂੰ ਬੂਰ ਪਿਆ ਮਤਲਬ।
ਹਾਂ, ਉਦੋਂ ਮੈਨੂੰ ਬੂਰ ਪਿਆ।
ਹੂੰ
ਉਦੋਂ ਮੈਨੂੰ ਸਭ ਤੋਂ ਵਧੀਆ ਪ੍ਰਾਪਤੀ ਇਹ ਲੱਗੀ ਵੀ ਸਾਡੇ ਸੰਘਰਸ਼ਾਂ ਦੀ ਗੱਲ ਦੀ ਕਿ ਜਿਹੜੇ ਮੋਗਾ ਐਜੀਟੇਸ਼ਨ ਜਿਹੜੇ ਜ਼ੋਰ ਸ਼ੋਰ ਨਾਲ ਚੱਲੀ, ਵੱਧ ਵੀ ਚੱਲਦੀ ਰਹੀ ਕੋਈ ਸਾਲ ਦੋ ਸਾਲ, ਉਦੋਂ ਮੇਰੀ ਤਸੱਲੀ ਹੁੰਦੀ ਰਹੀ।
ਹੂੰ
ਤੇ ਉਦੋਂ ਫਿਰ ਮੈਨੂੰ ਜਿੱਧਰ ਵੀ ਜਾਂਦੇ ਸੀ ਪੀ ਐਸ ਯੂ ਦਾ ਜਨਰਲ ਸਕੱਤਰ ਰਹਿਣ ਦਾ ਇੱਕ ਮਾਣ ਮਹਿਸੂਸ ਹੁੰਦਾ ਸੀ ਕਿ ਮੈਂ ਇਸ ਜਥੇਬੰਦੀ ਦਾ ਆਗੂ ਰਿਹਾ।
ਹੂੰ। ਚਲੋ, ਇੱਕ ਤਾਂ ਬਹੁਤ ਅੱਛਾ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਪੈਂਤੜਾ ਜੋ ਇਤਿਹਾਸ ਬਣਿਆ ਤੋਂ ਬਾਅਦ ਤੁਹਾਡੀ ਦੂਸਰੀ ਜਿਹੜੀ ਪੁਸਤਕ ਹੈਗੀ ਆ ਅਧੂਰਾ ਪੰਨਾ, ਹੱਕ ਸੱਚ ਇਨਸਾਫ ਲਈ ਜੂਝ ਰਹੇ ਕਾਫਲੇ ਦੀ ਦਾਸਤਾਨ, ਇਹਦੇ ਲਈ ਐਡਵਾਂਸ ਤੁਹਾਨੂੰ ਵਧਾਈਆਂ, ਮੁਬਾਰਕਾਂ। Thank you so much.
Thank you.